ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਗ ਦਿਖਾਵਾਂਗੇ ਗਾਵਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦੋਸਤੋ ਤਿੰਨ ਗਾਵਾਂ ਸੱਜਰ ਸੂਈਆਂ ਤੇ ਦੋ ਜਿਹੜੀਆਂ ਗਾਵਾਂ ਗੱਭਣ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਬਣਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਪੁੱਛ ਕੇ ਵੀਰ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਜੀ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ ਬੜਾ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ, ਨਾਮ ਹਰਪ੍ਰੀਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਹਰਪ੍ਰੀਤ ਜੀ, ਅੱਜ ਆਪਣੇ ਕੋਲ ਟੋਟਲ ਲਾ ਕਿੰਨੇ ਆ?
ਟੋਟਲ ਖਹਿਰਾ ਸਾਹਿਬ ਅੱਜ ਆਪਣੇ ਕੋਲ ਪੰਜ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਕੱਲ੍ਹ ਦੀਆਂ ਤੇ ਦੋ ਗੱਭਣ ਵਹਿੜਾਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੀਆਂ ਚੰਗੇ ਰਿਕਾਰਡ ਵਾਲੀਆਂ, ਨਸਲ ਬਰੀਡ ਵਾਲੀਆਂ ਜੀ, ਫਾਰਮ ਵਾਲੀਆਂ ਵਹਿੜਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰੀਏ ਆਪਾਂ ਇਸ ਪਹਿਲੇ ਨੰਬਰ ਤੋਂ, ਡਿਟੇਲ ਆਪਾਂ ਦੱਸੀਏ ਵੀਰਾਂ ਨੂੰ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਈ ਹੈ।
ਇਹ ਪਹਿਲਾ ਸੂਆ ਸੂਈ, ਕੱਲ੍ਹ ਦੀ ਸੂਈ ਹੈ ਜੀ। ਇਹ ਇਹਦਾ ਵੱਛਾ ਵਾ।
ਅੱਛਾ ਜੀ।
ਹਾਂਜੀ, ਤੇ ਛੇ ਦੰਦ ਮੂੰਹ ਤੋਂ।
ਅੱਛਾ, ਮੂੰਹ ਚੋਂ ਛੇ ਦੰਦ।
ਹਾਂਜੀ ਹਾਂਜੀ, ਤੇ ਸਟਾਰਟਿੰਗ ਚੰਗੀ ਹੈ, ਕੋਈ ਗਿਆਰਾਂ ਬਾਰਾਂ ਲੀਟਰ ਬੋਲ ਦਾ ਸਟਾਰਟ ਕੀਤਾ ਪਹਿਲਾਂ, ਯਾਨੀ ਕਿ ਵੀਹ ਤੋਂ ਪਲੱਸ ਚੱਲ ਜੂਗੇ ਪਹਿਲੇ ਸੂਏ।
ਠੀਕ ਹੈ ਜੀ। ਕਿੰਨੀਆਂ ਚਵਾਈਆਂ ਹੋ ਗਈਆਂ ਜੀ?
ਹਾਂਜੀ, ਚਵਾਈਆਂ ਮੰਨ ਲਓ ਕੱਲ ਤੀਜੀ ਤਿੰਨ ਚਵਾਈਆਂ ਹੋ ਗਈਆਂ ਜੀ ਇਹਦੀਆਂ, ਅੱਜ ਚੌਥੀ ਚਵਾਈ ਤੇ ਇਹਨੂੰ ਸਾਫ਼ ਕਰ ਦਾਂਗੇ ਜੀ।
ਤਿੰਨ ਚਵਾਈਆਂ ਹੋ ਗਈਆਂ। ਠੀਕ ਹੈ ਜੀ। ਕੋਈ ਭੂਰ ਛਟਾ?
ਹਾਂਜੀ, ਮੈਂ ਨਾ ਕਿਸੇ ਰਕਮ ਦਾ ਨਹੀਂ, ਬਿਲਕੁਲ ਠੰਡੀ ਸੀਲ ਆ ਬਾਕੀ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ, ਚਾਰੇ ਥਾਂ ਦੋਸਤੋ ਵਿੱਥ ਦੇ ਵਿੱਚ ਲੱਗੇ, ਕੋਈ ਫੋਰ ਸ਼ਾਂਗਲੀ ਨਾਲ, ਤੇ ਦਸ ਤੋਂ ਬਾਰਾਂ ਲੀਟਰ।
ਬਾਕੀ ਇਹਦਾ ਖਹਿਰਾ ਸਾਹਿਬ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਖੁਦ ਆ।
ਅੱਛਾ ਜੀ, ਚੰਗੀ ਸੀਮਨ ਦੀ ਹੈ ਨਾ?
ਹਾਂਜੀ ਹਾਂਜੀ, ਚੰਗੇ ਸੀਮਨ ਦੀ ਹੈ ਜੀ।
ਹਾਂ ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਚੰਗਾ, ਬਰੀਡ ਸੋਹਣੀ, ਵੀਰ ਨੇ ਤੁਹਾਨੂੰ ਦੱਸਤਾ ਜਿਹੜੇ ਸੀਮਨ ਦੀ ਆਪ ਹੈ। ਜਿਹੜਾ ਆਰਡਰ ਦੋਸਤੋ ਤਿਆਰ ਕੀਤਾ ਨੇ ਕਰਮਾਂ ਵਾਲੀ ਨੇ, ਬਹੁਤ ਸੋਹਣਾ ਤਿਆਰ ਕੀਤਾ ਜੀ। ਲਓ ਦੋਸਤੋ ਕਰੋ ਚੈੱਕ, ਬਰੀਡ ਸੋਹਣੀ ਆ। ਬਾਰਾਂ ਲੀਟਰ ਤੋਂ ਵੀਰ ਕਹਿੰਦਾ ਇਹਨੇ ਸਟਾਰਟਿੰਗ ਜਿਹੜੀ ਕੀਤੀ ਹੈ ਕਰਮਾਂ ਵਾਲੀ ਨੇ। ਬਾਕੀ ਦੋਸਤੋ ਆਰਡਰ ਵੇਖੋ, ਉਹਦੀ ਚਾਲ ਵੇਖੋ ਦੋਸਤੋ, ਮਸਤ ਪਹਿਲਵਾਨਾਂ ਵਾਲੀ ਚਾਲ ਆ। ਪਹਿਲਾ ਸੂਆ ਦੋਸਤੋ ਸੂਈ, ਛੇ ਦੰਦ ਆ ਮੂੰਹ ਜੀ।
ਡੈਨਮਾਰਕ ਚਾਲੀ ਇੱਕ ਸੌ ਵੀਹ, ਚਾਲੀ ਇੱਕ ਸੌ ਵੀਹ ਦੀ ਹੈ ਵੀਰੇ, ਚਾਲੀ ਇੱਕ ਸੌ ਵੀਹ ਦੀ ਦੋਸਤੋ ਇਹ ਖੁਦ ਆ।
ਹਾਂਜੀ ਹਾਂਜੀ, ਚਾਲੀ ਇੱਕ ਸੌ ਵੀਹ ਦੀ ਜੀ। ਜੋ ਆਪਾਂ ਨੂੰ ਘਰ ਵਾਲਾ ਡਿਟੇਲ ਦਿੱਤੀ ਆਪਾਂ ਉਹੀ ਦਵਾਂਗੇ ਜੀ।
ਠੀਕ ਹੈ ਜੀ।
ਬਾਕੀ ਇਹ ਕੱਲ ਦੀ ਸੂਈ ਹੈ, ਥੋੜਾ ਸੂਸਵਾ ਦੇ ਵਿੱਚ ਆਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ ਦੋਸਤੋ ਦਾ ਕੱਦ ਕਾਠ ਚੈੱਕ ਕਰ ਲਓ ਤੇ ਇਹਦੀ ਦੋਸਤੋ ਜਿਹੜੀ ਫੇਸ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਵਾਉਣਾ ਇੱਕ ਵਾਰੀ।
ਅਜੇ ਦੂਜੇ ਸੂਏ ਤੇ ਬਹੁਤ ਵੱਡੀ ਵੈੜ ਬਣੂਗੀ ਜੀ ਇਹ।
ਲਓ ਦੋਸਤੋ ਦੀ ਫੇਸ ਕੁਆਲਿਟੀ ਕਰ ਲਓ ਚੈੱਕ। ਦੋਸਤੋ ਬਰੀਡ ਜਿਹੜੀ ਵੀਰ ਨੇ ਦੱਸੀ ਆ ਬਹੁਤ ਵਧੀਆ ਬਰੀਡ ਆ। ਅੱਛਾ ਹਰਪ੍ਰੀਤ ਜੀ, ਇਸ ਗਾਂ ਦਾ ਮੁੱਲ ਆਪਾਂ ਦੱਸੀਏ ਵੀਰਾਂ ਨੂੰ ਕੀ ਮੁੱਲ?
ਮੁੱਲ ਖੈਰਾ ਸਾਹਿਬ ਇਹਦਾ ਪਚਾਸੀ ਹਜ਼ਾਰ ਰੁਪਈਆ ਤੇ ਬਿਆਸੀ ਹਜ਼ਾਰ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਬਿਆਸੀ ਹਜ਼ਾਰ ਚੋਂ ਕੋਈ ਮਾਨਤਾਨ ਹੋਊਗਾ?
ਅੱਸੀ ਦੇ ਦਾਂਗੇ।
ਲਓ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਪਚਾਸੀ ਹਜ਼ਾਰ ਰੁਪਈਆ।
ਬਰੀਡ ਚੰਗੀ ਹੈ ਨਾ, ਤੁਹਾਨੂੰ ਬਰੀਡਾਂ ਦਾ ਮੁੱਲ ਪੈਂਦਾ ਹੀ ਪੈਂਦਾ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ। ਬਾਕੀ ਬਾਕੀ ਦੋਸਤੋ ਚਲੋ ਬਰੀਡ ਵੀਰ ਨੇ ਦੱਸ ਹੀ ਦਿੱਤੀ ਤੁਹਾਨੂੰ। ਪਚਾਸੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਤਾਂ ਅੱਸੀ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਆਊਗਾ ਖਰੀਦਣ ਮੌਕੇ ਤੇ ਛੋੜ ਛੱਪਾ ਦੋਸਤੋ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਅੱਗੇ ਦੋ ਨੰਬਰ ਬਾਰੇ ਦੱਸੀਏ ਵੀਰ ਜੀ,
ਇਹ ਖੈਰਾ ਸਾਹਿਬ ਗੱਭਣ ਆ ਜੀ ਅਜੇ, ਕੋਈ ਅਜੇ ਹਫਤਾ ਲੈ ਜੂਗੀ।
ਕਿੰਨਾ ਟਾਈਮ ਖੜਦੀ ਹੈ?
ਬਾਕੀ ਸੂਣ ਦਾ ਕਹਿ ਨਹੀਂ ਸਕਦੇ, ਬਾਕੀ ਹਫਤੇ ਦਾ ਟਾਈਮ ਇਹਦਾ ਬਾਕੀ ਆ ਜੀ।
ਸੂਆ ਕਿੰਨਾ ਸੁਣੀ ਇਹ? ਸੂਆ ਕਿੰਨਾ ਸੁਣੀ?
ਸੂਆ ਪਹਿਲਾ ਜੀ, ਚਾਰ ਦੰਦ ਮੂੰਹ ਤੋਂ ਇਹ ਇਹ ਪਹਿਲਾ ਸੂਆ ਜੀ।
ਅੱਛਾ, ਇਹ ਵੀ ਪਹਿਲਾ ਸੂਆ ਸੁਣੀ। ਠੀਕ ਹੈ ਜੀ।
ਤੇ ਇਹ ਹੈਗੀ ਬਰੂਡ ਦੀ ਆਪ।
ਅੱਛਾ, ਬਰੂਡ ਦੀ, ਏ ਬੀ ਐਸ ਬਰੂਡ ਦੀ।
ਹਾਂਜੀ, ਏ ਬੀ ਐਸ ਬਰੂਡ ਦੀ। ਤੇ ਗਾੜੀ ਸੀਮਨ ਨਹੀਂ ਉਹਨਾਂ ਨੇ ਦੱਸਿਆ ਕਿਹੜਾ ਭਰਾਇਆ ਚੰਗਾ ਸੀ ਵੈਸੇ, ਉਹਨਾਂ ਦਾ ਮੁੰਡਾ ਬਾਹਰ ਚਲ ਗਿਆ ਤੇ ਮੁੰਡੇ ਨੂੰ ਪਤਾ ਸੀ। ਹਾਂਜੀ ਹਾਂਜੀ, ਇਹ ਚੌਵੇਂ ਵੈੜਾਂ ਆਪਾਂ ਇੱਕ ਫਾਰਮ ਦੇ ਵਿੱਚੋਂ ਲਈਆਂ ਜੀ।
ਠੀਕ ਹੈ, ਖੋਲੀ ਕੱਢੀ ਬਾਹਰ। ਠੀਕ ਹੈ ਜੀ, ਕੱਢ ਲਓ ਬਾਹਰ। ਦੋਸਤੋ ਏ ਬੀ ਐਸ ਬਰੂਡ ਦੇ ਸੀਮਨ ਦੀ ਇਹ ਆਪ ਖੁਦ ਵੱਛੀ ਹੈ ਤੇ ਜਿਹੜਾ ਸੀਮਨ ਗਾੜੀ ਭਰਾਇਆ ਚੰਗਾ ਇੰਪੋਰਟਡ ਭਰਾਇਆ।
ਸੀਮਨ ਇਹਨੂੰ ਮੈਂ ਜਿਸ ਹਿਸਾਬ ਲਈ ਪਹਿਲੀ ਗਾਂ ਨੂੰ ਚੰਗਾ ਸੀ ਬੱਚਾ ਵੇ ਵੱਡਾ ਦਿੱਤਾ ਇਹਨੇ।
ਹਾਂਜੀ ਹਾਂਜੀ ਹਾਂਜੀ। ਵੱਛਾ ਦੋਸਤੋ ਪਹਿਲੀ ਗਾਂ ਦਾ ਤੁਸੀਂ ਚੈੱਕ ਕਰ ਲਓ ਤੇ ਇਹ ਗਾਂ ਦਾ ਦੋਸਤੋ ਕਰੋ ਚੈੱਕ, ਆਰਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕਰੀ ਜਾਂਦੀ ਹੈ। ਇੱਕ ਹਫ਼ਤੇ ਦਾ ਟਾਈਮ ਹੈ ਜੋ ਸੂਣ ਦੇ ਵਿੱਚ ਪਿਆ ਬਾਕੀ। ਲੈ ਲੈ ਦੋਸਤੋ ਪਹਿਲਾ ਸੂਆ। ਅੱਛਾ ਵੀਰ, ਇਹ ਦੰਦਾਂ ਚੋਂ ਕਿੱਦਾਂ?
ਦੰਦਾਂ ਚੌਗੀ ਹੈ ਜੀ ਇਹ।
ਚਾਰ ਦੰਦ ਦੋਸਤੋ ਅਜੇ ਮੂੰਹ 'ਚ ਤੇ ਜਿਹੜੀ ਦੋਸਤੋ ਕੱਦ ਕਾਠ ਤੇ ਜਿਹੜੀ ਆਰਡਰ ਦੀ ਕੁਆਲਿਟੀ ਜਿਹੜੀ ਤਿਆਰ ਕੀਤੀ ਹੈ ਸੋਹਣੀ ਤਿਆਰ ਕਰੀ ਜਾਂਦੀ ਹੈ। ਬਾਕੀ ਦੋਸਤੋ ਥਣਾਂ ਦੀ ਵਿੱਥ ਕਾਫੀ ਹੈ ਤੇ ਥਣ ਦੋਸਤੋ ਪਹਿਲੇ ਸੂਏ ਕਰਮਾਈ ਨੇ ਬਹੁਤ ਵਧੀਆ ਜਿਹੜਾ ਤਿਆਰ ਕੀਤਾ ਜਾਏ, ਕਰ ਲਓ ਚੈੱਕ।
ਇਹ ਵੀਹ ਤੋਂ ਪਲੱਸ ਇਹ ਵੀ ਨਹੀਂ ਰਹਿੰਦੀ ਘੱਟ ਜੀ, ਵੀਹ ਤੋਂ ਬਾਹਰ ਹੀ ਚੱਲੂਗੀ ਇਹ ਵੀ।
ਹਾਂਜੀ, ਜਿਹੜੇ ਹਿਸਾਬ ਨਾਲ ਆਰਡਰ ਕੁਆਲਿਟੀ ਨੇ ਤਿਆਰ ਕੀਤੀ ਹੈ ਵੀਹ ਕਿਲੋ ਨੇ ਬੜੇ ਮਜ਼ੇ ਨਾਲ ਚਵਾਤਾ।
ਹਾਂਜੀ,
ਬਾਕੀ ਮੌਸਮ ਗਾੜੀ ਸਹੀ ਆਉਣ ਡਿਆ।
ਮੌਸਮ ਸਹੀ ਆ ਗਿਆ ਜੀ। ਹਾਂਜੀ,
ਹਾਂਜੀ ਹਾਂਜੀ। ਤੇ ਅੱਛਾ ਹਰਪ੍ਰੀਤ ਵੀਰੇ, ਇਹਦਾ ਕੀ ਮੁੱਲ ਕਰਦੇ?
ਇਹਦਾ ਵੀ ਸੇਮ ਹੀ ਆ ਜੀ ਖੈਰਾ ਸਾਹਿਬ ਦੇ ਨਾਲ ਹੀ ਬਰਾਬਰ ਹੀ।
ਅੱਛਾ, ਅੱਸੀ ਅੱਸੀ।
ਹਾਂਜੀ, ਅੱਸੀ ਅੱਸੀ ਦੇ ਦਾਂਗੇ ਦੋਵੇਂ, ਜੋੜਾ ਲਓ ਤੇ ਕੋਈ ਵੀਰ ਭੈਣ ਭਰਾ ਮਾਨ ਕਰ ਦਾਂਗੇ ਹੋਰ ਇਹਦਾ।
ਅੱਛਾ ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਮੁੱਲ ਦੋਸਤੋ ਇਸ ਗਾਂ ਦਾ ਵੀਰ ਨੇ ਅੱਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਛੋੜ ਛੱਪਾ ਮੌਕੇ ਤੇ ਥੋੜ੍ਹਾ ਬੜਾ ਜ਼ਰੂਰ ਹੋਊਗਾ। ਜੇ ਕੋਈ ਵੀਰ ਜੋੜਾ ਖਰੀਦੂਗਾ ਦੋਵਾਂ ਗਾਵਾਂ ਦਾ, ਪਹਿਲਾ ਨੰਬਰ ਤੇ ਦੂਜਾ ਨੰਬਰ ਤੇ ਥੋੜ੍ਹਾ ਬੜਾ ਹਲਕਾ ਫੁਲਕਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਅੱਗੇ ਵੀਰ ਤਿੰਨ ਨੰਬਰ ਬਾਰੇ ਦੱਸਿਓ।
ਇਹ ਖੈਰਾ ਸਾਹਿਬ ਸੂਈ ਹੈ ਜੀ, ਇਹ ਪਰਸੋਂ ਦੀ ਸੂਈ ਹੈ ਜੀ ਇਹ।
ਅੱਛਾ ਜੀ, ਇਹ ਸੂਆ ਕਿੰਨਾ ਸੂਈ?
ਇਹਦੇ ਥੱਲੇ ਦੁੱਧ ਜਿਹੜਾ ਉਹ ਕੋਈ ਸਤਾਰਾਂ ਅਠਾਰਾਂ ਲੀਟਰ ਬੋਲਾ ਤਿਆਰ ਹੈ ਜੀ ਇਹਦੇ।
ਅੱਛਾ ਜੀ, ਇਹਨੇ ਕੀ ਦਿੱਤਾ ਬੱਚਾ?
ਹਾਂਜੀ, ਇਹਦਾ ਵੱਛਾ ਜੀ ਇਹ ਇੱਧਰ ਬੱਝਾ ਹੋਣਾ ਸ਼ਾਇਦ, ਇਹ ਬੰਨੇ ਬੱਝਾ ਜੀ ਇਹਦਾ ਵੱਛਾ।
ਠੀਕ ਹੈ ਜੀ।
ਹਾਂਜੀ, ਸੂਆ ਦੂਜਾ ਜੀ।
ਤੇ ਸੂਆ ਕਿੰਨਾ ਸੂਈ? ਦੂਜਾ ਸੂਆ ਸੂਈ।
ਹਾਂਜੀ,
ਕੱਢੀਏ ਬਾਹਰ ਨੂੰ।
ਅੱਛਾ, ਇਹ ਵੀਰ ਕਿਹੜੀ ਬਰੀਡ ਦਾ? ਜਰਸੀ ਦੇ ਨਾਲ ਕ੍ਰੋਸ ਹੈ ਜੀ।
ਇਹ ਕ੍ਰੋਸ ਦੇ ਵਿੱਚ ਆ ਗਈ ਥੋੜੀ ਜੀ।
ਹਾਂਜੀ ਹਾਂਜੀ, ਕ੍ਰੋਸ ਅੰਗ ਦੇ ਵਿੱਚ ਦੋਸਤੋ ਜਰਸੀ ਦੇ ਨਾਲ ਆਉਂਦੀ ਹੈ। ਦੂਜਾ ਸੂਆ ਸੂਈ ਹੈ ਤੇ ਕਿੰਨਾ ਵੀਰ ਬੋਲਾ ਚਵਾਉਂਦੇ ਹੋਣੇ?
ਦੋ ਵੀ ਖਹਿਰਾ ਸਾਹਿਬ ਇਹ ਸਤਾਰਾਂ ਅਠਾਰਾਂ ਲੀਟਰ ਆ ਜੇ,
ਸਤਾਰਾਂ ਅਠਾਰਾਂ ਲੀਟਰ ਦੋ ਦਿਨ ਸੂਈ ਨੂੰ ਹੋ ਗਏ।
ਦੋ ਦਿਨ ਹੋਏ ਸੂਈ ਨੂੰ ਅਜੇ ਸਿਰਫ, ਯਾਨੀ ਕਿ ਚੌਵੀ ਪੱਚੀ ਲੀਟਰ ਆਰਾਮ ਨਾਲ ਭਰ ਦਊਗੀ।
ਹਾਂਜੀ ਠੀਕ ਹੈ, ਸਤਾਰਾਂ ਅਠਾਰਾਂ ਤੋਂ ਦੋਸਤੋ। ਹਾਂਜੀ, ਸਟਾਰਟਿੰਗ ਇਹਨੇ ਸੋਹਣੀ ਕੀਤੀ ਹੈ ਕਰਮਾਈ ਨੇ, ਸਤਾਰਾਂ ਅਠਾਰਾਂ ਤੋਂ ਸਟਾਰਟਿੰਗ ਕਰਦੀ ਹੈ।
ਬਾਕੀ ਕੋਈ ਉਹੋ ਜਿਹੀ ਗੱਲਬਾਤ ਨਹੀਂ, ਠੰਡੀ ਸੀਲ ਆ ਜੀ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ।
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀ ਸੀਲਸ ਲੱਗ ਜੇ। ਲਓ ਜੀ, ਖਾਣਾ ਥੁਣਾ ਦੋਸਤੋ ਆਹ ਕਰੋ ਕੁਆਲਿਟੀ ਚੈੱਕ ਤੇ ਆਹ ਨਾੜਾਂ ਦੋਸਤੋ ਵੇਖੋ ਤੇ ਬਿਜਲੀ ਘਰੇ ਬਣਿਆ ਵਾ ਨੇ।
ਨਾਲਾਂ ਵੇਖੋ ਕਿੱਦਾਂ ਲੱਗੀਆਂ ਸਨ। ਹਾਂਜੀ,
ਲੈ ਲਓ ਜੀ, ਸੂ ਕੇ ਦੋਸਤੋ ਮਾੜੀ ਜੀ ਲੱਪੇ ਦੇ ਵਿੱਚ ਜ਼ਰੂਰ ਹੈ, ਬਾਕੀ ਬਰੀਡ ਸੋਹਣੀ ਦੋਸਤੋ ਇਹ ਵੀ। ਆਰਡਰ ਕੁਆਲਿਟੀ ਦੋਸਤੋ ਦੀ ਕਰ ਲਓ ਚੈੱਕ, ਪੰਡਾ ਹੀ ਦੋਸਤੋ ਪਾਈ ਫਿਰਦੀ ਵੀ ਕਰਮਾਂ ਵਾਲੀ। ਜਿਹੜੀ ਗਾਂ ਨੇ ਦੋਸਤੋ ਸਤਾਰਾਂ ਅਠਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ, ਚੌਵੀ ਦੇ ਲਾਗੇ ਬੰਨੇ, ਪੱਚੀ ਚੌਵੀ ਦੇ ਪੱਚੀ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚੱਲ ਜਾਂਦੀਆਂ ਇਹ। ਬੱਚਾ ਦੋਸਤੋ ਇਹਨੇ ਵੀ ਬੱਚਾ ਦਿੱਤਾ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਖਹਿਰਾ ਸਾਹਿਬ ਸੱਤਰ ਹਜ਼ਾਰ ਰੁਪਈਆ ਜੀ, ਅਠਾਹਠ ਹਜ਼ਾਰ ਹੀ ਦੇ ਦਾਂਗੇ।
ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਸੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਤੀਜੇ ਨੰਬਰ ਦੀ ਡਿਮਾਂਡ ਰੱਖੀ ਹੈ ਤੇ ਅਠਾਹਠ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮੌਕੇ ਤੇ ਹਲਕਾ ਫੁਲਕਾ ਮਾਣ ਤਾਣ ਆਪਾਂ ਜ਼ਰੂਰ ਕਰਾਂਗੇ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਇਸ ਤੋਂ ਅੱਗੇ ਹਰਪ੍ਰੀਤ ਜੀ ਚਾਰ ਨੰਬਰ ਬਾਰੇ ਡਿਟੇਲ ਦੱਸੀਏ।
ਇਹ ਖਹਿਰਾ ਸਾਹਿਬ ਗੱਭਣ ਆ ਜੀ, ਅਜੇ ਕੋਈ ਦਸ ਦਿਨ ਦਾ ਸਮਾਂ ਲੈਂਦੀ ਹੈ ਤੇ ਦੂਜਾ ਸੂਆ ਸੂਣੀ ਹੈ ਜੀ।
ਅੱਛਾ ਜੀ, ਸੂਆ ਕਿੰਨਾ?
ਬਾਕੀ ਠੰਡੀ ਸੀਲ ਅੱਗੇ ਵੀ ਬਹੁਤ ਆ।
ਲਓ ਦੋਸਤੋ ਕਰ ਲਓ ਚੈੱਕ, ਪੂਰੀ ਸੀਲਸ ਲੱਗ ਗਿਆ, ਦੂਜਾ ਸੂਆ ਸੂਣੀ ਤੇ ਦਸ ਦਿਨ ਦਾ ਟਾਈਮ ਅਜੇ ਖੜਦੀ ਬਾਕੀ। ਇਸ ਤੋਂ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਇੱਕ ਨਗੀਨਾ ਦਿਖਾਵਾਂਗੇ ਤਗੜੀ ਦੋਸਤੋ ਗਾਂ ਫਾਰਮ ਵਾਲੀ। ਦੋਸਤੋ ਬਰੀਡ ਇਹ ਵੀ ਸੋਹਣੀ ਹੈ, ਅੱਠ ਦਸ ਦਿਨ ਦਾ ਟਾਈਮ ਅਜੇ ਬਾਕੀ ਪਿਆ ਸੂਣ ਤੇ। ਅੱਛਾ ਵੀਰ, ਇਹਨੇ ਪਹਿਲੇ ਸੂਏ ਕਿੰਨਾ ਕੁ ਚੋਇਆ?
ਪਹਿਲੇ ਸੂਏ ਖਹਿਰਾ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਅਠਾਰਾਂ ਤੋਂ ਵੀਹ ਲੀਟਰ ਦੁੱਧ ਚਵਾਇਆ।
ਠੀਕ ਹੈ ਜੀ।
ਹਾਂਜੀ, ਤੇ ਆਪਾਂ ਕਹਿ ਸਕਦੇ ਚੰਗੀ ਆ, ਬੋਦੀ ਵਾਲੀ ਵਹਿੜ ਆ, ਚਵਾ ਵੀ ਸਕਦੀ ਇੰਨਾ ਜੀ।
ਬਾਕੀ ਦੋਸਤੋ ਕੱਦ ਕਾਠ ਦੋਸਤੋ ਗਾਂ ਦਾ ਤੁਸੀਂ ਚੈੱਕ ਕਰ ਲਓ ਤੇ ਆਰਡਰ ਜਿਹੜਾ ਸੋਹਣਾ ਤਿਆਰ ਕਰੀ ਜਾਂਦੀ ਹੈ ਜੇ ਸੂਣ ਦੇ ਟਾਈਮ ਪਿਆ ਬਾਕੀ। ਅਠਾਰਾਂ ਤੋਂ ਵੀਹ ਲੀਟਰ ਦੋਸਤੋ ਪਹਿਲੇ ਸੂਏ ਨੇ ਕਰਮਾਂ ਲੀਟਰ ਦੁੱਧ ਚਵਾਇਆ ਵਾ। ਬਾਕੀ ਦੁੱਧ ਦੋਸਤੋ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰੋ ਕਰਮਾਂ ਦੀ ਦੁੱਧ ਉਦਾਂ ਦਾ ਹੀ ਪਾਉਂਦੀ ਹੈ।
ਬਾਹਰ ਹੀ ਬੰਨ ਦਿੰਦੇ ਨੇ
ਇਹ ਦੋਸਤੋ ਜਿਹੜੀਆਂ ਗਾਵਾਂ ਕਰਮਾਂ ਵਾਲੀਆਂ ਕੱਚੇ ਥਾਂ ਰਹਿ ਕੇ ਜ਼ਿਆਦਾ ਖੁਸ਼ ਹੈ।
ਆਪਾਂ, ਐਸੇ ਕਰਕੇ ਖਹਿਰਾ ਸਾਹਿਬ ਕੱਚਾ ਰੱਖਿਆ ਨਾ, ਰਾਤ ਨੂੰ ਕੱਚੇ ਦੇ ਕੱਢ ਦਈਦਾ।
ਅੱਛਾ ਹਰਪ੍ਰੀਤ ਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਖਹਿਰਾ ਸਾਹਿਬ ਜਾਇਜ਼ ਹੀ ਆ, ਇਹਦਾ ਸੱਠ ਹਜ਼ਾਰ ਰੁਪਈਆ ਜੀ, ਤੇ ਅਠਵੰਜਾ ਹਜ਼ਾਰ ਦੇ ਦਾਂਗੇ।
ਹਾਂਜੀ, ਅੱਛਾ ਜੀ, ਅਠਵੰਜਾ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਗਾਂ ਦੀ ਡਿਮਾਂਡ ਰੱਖੀ ਆ।
ਅਜੇ ਕੱਚੀ ਤਾਂ ਕਰਕੇ ਜੇ ਤਿਆਰ ਹੋ ਗਈ ਉਦੋਂ ਤਾਂ ਜ਼ਿਆਦਾ ਰੁਪਈਆਂ ਦੀ ਆ।
ਠੀਕ ਹੈ ਜੀ, ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ ਬਰੀਡ ਸੋਹਣੀ ਆ, ਦੁੱਧ ਦੋਸਤੋ ਵੀਹ ਕਿਲੋ ਬੜੇ ਮਜ਼ੇ ਨਾਲ ਚਵਾ ਦੂਗੀ। ਇਸ ਤੋਂ ਅੱਗੇ ਵੀ ਹਰਪ੍ਰੀਤ ਵੀਰ ਜਿਹੜੀ ਆਪਾਂ ਪੰਜਵੇਂ ਨੰਬਰ ਤੇ ਗਾਂ ਦਿਖਾਉਣੀ ਹੈ।
ਉਹ ਖਹਿਰਾ ਸਾਹਿਬ ਕੱਲ੍ਹ ਦੀ ਸੂਈ ਆ, ਤੇ ਬਰੂਡ ਦੀ ਵੱਛੀ ਨੂੰ ਜਨਮ ਦਿੱਤਾ ਉਹਨੇ।
ਅੱਛਾ ਜੀ, ਵੱਛੀ ਕਿੱਥੇ ਜੀ?
ਬਰੂਡ ਦੀ ਉਹ ਸਭ ਬੱਜੀ ਸਾਹਮਣੇ ਵੱਛੀ ਇਹਦੀ।
ਅੱਛਾ ਅੱਛਾ, ਏ ਬੀ ਐਸ ਬਰੂਡ ਦੀ ਵੱਛੀ ਨੂੰ ਜਨਮ।
ਹਾਂਜੀ, ਏ ਬੀ ਐਸ ਬਰੂਡ ਦੀ। ਤੇ ਸਤਾਰਾਂ ਅਠਾਰਾਂ ਆਪ ਦਾ ਨਹੀਂ ਉਹਨਾਂ ਆਪਾਂ ਖਹਿਰਾ ਸਾਹਿਬ ਪੁੱਛਿਆ, ਉਹਨਾਂ ਮੁੱਲ ਲਿਆਂਦੀ ਸੀ ਗਾਂ ਇਹ।
ਤੇ ਆਪ ਕਿਹੜੇ ਸਮੇਂ ਦੀ? ਅੱਛਾ ਜੀ,
ਤੇ ਇਹ ਤਿੰਨੇ ਵਹਿੜਾਂ ਆਪਾਂ ਇੱਕੇ ਫਾਰਮ ਦੇ ਵਿੱਚੋਂ ਲਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਗਾਂ ਦੀ ਲੈਂਥ ਬੱਧੀ ਗਾਂ ਦੀ ਤੁਹਾਨੂੰ ਮੈਂ ਦਿਖਾ ਦੇਣਾ, ਤੁਸੀਂ ਅੰਦਾਜ਼ਾ ਲਾ ਲਓ ਸਤਾਰਾਂ ਅਠਾਰਾਂ ਲੀਟਰ ਬੌਲੇ ਤੋਂ ਜਿਹੜੀ ਸਟਾਰਟਿੰਗ ਕਰਦੀ ਹੈ।
ਅਜੇ ਉੱਥੇ ਖੁੱਲੀਆਂ ਰਹੀਆਂ, ਆਪਾਂ ਤਾਂ ਚਲੋ ਆਪ ਆਪਣੇ ਕੋਲ ਜਗ੍ਹਾ ਘੱਟ ਕਰਕੇ ਆਪਾਂ ਬੰਨ ਕੇ ਰੱਖੀਆਂ ਸਾਰੀਆਂ ਹੀ।
ਹਾਂਜੀ ਹਾਂਜੀ ਹਾਂਜੀ।
ਕੋਈ ਇਹ ਵੀਰ ਨਾ ਸੋਚੇ ਵੀ ਇਹ ਮਸ਼ੀਨਾਂ ਲੱਗੀਆਂ, ਆਪਾਂ ਹੱਥੀਂ ਚਵਾਈ ਕਰਦੇ ਗਾਵਾਂ ਦੀ, ਵਧੀਆ, ਕੋਈ ਚੱਕਰ ਨਹੀਂ ਆ।
ਖੋਲੀਏ ਕੱਢੀ ਬਾਹਰ।
ਹਾਂਜੀ।
ਦੋਸਤੋ ਪੰਜ ਗਾਵਾਂ ਤੁਹਾਨੂੰ ਦਿਖਾਈਆਂ, ਪੰਜੇ ਗਾਵਾਂ ਦੋਸਤੋ ਚਾਰੇ ਥਣਾਂ 'ਚ ਬਰਾਬਰ ਆ, ਕੋਈ ਫੋਟ ਛਾਂਗ ਨਹੀਂ ਹੈ ਨਾਲ। ਬਾਕੀ ਦੋਸਤੋ ਵੀਡੀਓ ਬਣਾਉਂਦੇ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਕਿਸੇ ਚੀਜ਼ ਦੀ ਵਿਖਾਈ ਨਾ ਗਈ ਹੋਵੇ ਤੇ ਉਹ ਮੇਰਾ ਵੀਰ ਤਸੱਲੀ ਆਪਣੀ ਆਪ ਜ਼ਰੂਰ ਕਰ ਲੇ। ਕਈ ਵਾਰੀ ਦੋਸਤੋ ਦਿਮਾਗ ਦੇ ਵਿੱਚੋਂ ਕੋਈ ਗੱਲ ਨਿਕਲ ਜਾਂਦੀ ਹੈ, ਨਹੀਂ ਚੇਤਾ ਰਹਿੰਦਾ। ਕੋਸ਼ਿਸ਼ ਦੋਸਤੋ ਸਾਡੀ ਇਹੀ ਹੁੰਦੀ ਹੈ ਕਿ ਹਰ ਪਾਸੇ ਤੇ ਜਿਹੜੀ ਚੀਜ਼ ਸਾਰੀ ਵਿਖਾਈ ਜਾਵੇ ਪ੍ਰੋਪਰ, ਕਿਉਂਕਿ ਕੋਈ ਵੀਰ ਦੂਰੋਂ ਨੇੜੇ ਆਉਂਦਾ, ਮੁੜ ਕੇ ਬਾਅਦ ਵਿੱਚ ਕੋਈ ਕਮੀ ਨਾ ਨਿਕਲੇ।
ਖਹਿਰਾ ਸਾਹਿਬ ਜਿਹਦੇ ਮਗਰ ਵੱਛੀ ਉਹਦੀ ਕੀਮਤ ਹੀ ਚੰਗੀ ਹੈ, ਹਿਸਾਬ ਲਾਈਏ ਤੇ ਜੇ ਕਿਸੇ ਨੇ ਸਾਂਭਣੀ ਹੈ ਤੇ।
ਠੀਕ ਹੈ ਜੀ। ਦੋਸਤੋ ਪੂਰਾ ਫੁੱਲ ਹੈਵੀ ਬੋਡੀ weight, ਸੋਹਣਾ ਸਟਰੈਚਰ, ਪਿੱਠ ਪੁੜੇ ਦੀ ਜਿਹੜੀ ਚੜਾਈ ਦੋਸਤੋ ਮੱਝਾਂ ਵਰਗੀ ਦੀ ਕਰਮਾਂ ਵਾਲੀ ਦੀ। ਅੱਛਾ ਵੀਰ ਵੱਛੀ ਦੀ ਆ ਵਾ?
ਹਾਂਜੀ, ਆਹ ਵੱਛੀ ਹੈ ਜੀ ਇਹਦੀ।
ਆਹ ਦੋਸਤੋ ਵੱਛੀ ਏ ਬੀ ਐਸ ਬਰੂਡ ਦੀ ਵੱਛੀ ਜੀ ਦੋਸਤੋ, ਆਹ ਕਰ ਲਓ ਚੈੱਕ। ਸਤਾਰਾਂ ਅਠਾਰਾਂ ਲੀਟਰ ਬੌਲੇ ਤੋਂ ਸਟਾਰਟਿੰਗ ਇਹਨੇ ਕਰਮਾਂ ਵਾਲੀ ਨੇ ਕਰਤੀ ਹੈ।
ਦੁੱਧ ਪਿਛਲੇ ਸੂਏ ਚੰਗਾ ਭਰਿਆ ਜੀ, ਕਹਿ ਰਹਾ ਕਹਿ ਮੁਤਾਬਕ ਪੈਂਤੀ ਲੀਟਰ ਦੁੱਧ ਦਿੱਤਾ ਵੈੜ ਨੇ।
ਅੱਛਾ ਇਹਨੇ ਗਾਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਪੈਂਤੀ ਲੀਟਰ ਨੂੰ ਆਂਦਾ ਵੀ ਕੁਝ ਨਹੀਂ ਆ ਜੀ।
ਬਾਕੀ ਦੋਸਤੋ ਮੈਂ ਤੁਹਾਨੂੰ ਇਹਦਾ ਕੱਦ ਕਾਠ ਵਿਖਾਉਣਾ ਕਿਹੜੀ ਗਾਂ ਦਾ, ਤੁਸੀਂ ਚੈੱਕ ਕਰ ਲਿਓ ਇੱਕ ਵਾਰੀ।
ਮੇਰੇ ਕੱਦ ਦੇ ਬਰਾਬਰ ਹੀ ਆ, ਥੋੜੀ ਬਹੁਤੀ ਘੱਟ ਤਾਂ ਹੋ ਸਕਦੀ ਹੈ ਜੀ।
ਆਹ ਦੋਸਤੋ ਵੀਰ ਦੇ ਮੋਢਿਆਂ ਦੇ ਬਰਾਬਰ ਆਉਂਦੀ ਜੇ ਪੂਰੀ, ਆਹ ਕਰੋ ਚੈੱਕ। ਅੱਛਾ ਹਰਪ੍ਰੀਤ ਵੀਰੇ ਮੁੱਲ ਇਹਦਾ ਕੀ ਕਰਦੇ?
ਮੁੱਲ ਮੈਂ ਤਾਂ ਨਾ ਖਹਿਰਾ ਸਾਹਿਬ ਦਾ ਫੋਨ ਤੇ ਰੱਖੀਏ, ਥੋੜੀ ਚੰਗੀ ਕੀਮਤ ਵਾਲੀ ਆ, ਫਿਰ ਉਸ ਹਿਸਾਬ ਨਾਲ ਫਿਰ।
ਅੱਛਾ ਠੀਕ ਹੈ ਜੀ, ਠੀਕ ਹੈ ਦੋਸਤੋ ਮੁੱਲ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ।
ਜਿਹੜੇ ਵੀਰ ਨੂੰ ਇਹ ਗਾਂ ਪਸੰਦ ਆਊਗੀ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਗਾਂ ਦੀ ਡਿਟੇਲ ਪੁੱਛ ਸਕਦੇ ਜੀ। ਪੰਜ ਨਗ ਦੋਸਤੋ ਤੁਹਾਨੂੰ ਦਿਖਾਏ, ਜਿਨ੍ਹਾਂ ਵਿੱਚੋਂ ਤਿੰਨ ਆ ਜਿਹੜੇ ਨਗ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਜਿਹੜੀਆਂ ਗਾਵਾਂ ਗੱਭਣ ਆ। ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਨੂੰ ਥਣਾਂ ਦੀ ਚੈੱਕ ਟਿੱਪ ਕੇ ਚੈੱਕ ਪਾਸ ਕਰ।
ਕੋਈ ਵੀਰ ਆਪਣੇ ਘਰ ਆ ਗਿਆ, ਆਪਦੀ ਦੋ ਤਿੰਨ ਟਾਈਮ ਤਸੱਲੀ ਕਰੇ, ਬਾਅਦ ਚ ਲਾਂਭਾ ਨਾ ਦਵੇ ਮੇਰਾ ਭਰਾ, ਇਹ ਰਿਕੁਐਸਟ ਹੀ ਆ ਉਹਦੇ ਗਾੜੀ। ਕਿਉਂ ਅਸੀਂ ਵੀ ਆਪਾਂ ਮੁੱਲ ਚੀਜ਼ ਲਿਆ ਕੇ ਆਉਣੇ ਆ ਤੇ ਆਪਾਂ ਆਪਦੀ ਤਸੱਲੀ ਕਰਕੇ ਲਿਆਉਣੇ ਆ, ਕਿਉਂ ਵਪਾਰੀ ਭਰਾ ਨੇ ਕਦੇ ਵੀ ਕਿਸੇ ਦੇ ਘਰ ਜਾ ਕੇ ਲਾਂਭਾ ਨਹੀਂ ਦਿੱਤਾ।
ਹਾਂਜੀ ਹਾਂਜੀ ਠੀਕ ਹੈ। ਹਾਂਜੀ ਹਾਂਜੀ ਠੀਕ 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 ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਦੋਸਤੋ ਇੱਕ ਵਾਰੀ ਜਿੱਦਾਂ ਮੈਂ ਫੇਰ ਤੁਹਾਨੂੰ ਕਨਫਰਮ ਕਰ ਦੇਣਾ, ਪਿੰਡ ਹੈ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਹਰਪ੍ਰੀਤ ਸਿੰਘ ਆ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਆਪਣਾ ਬੋਲ ਦਿਓ।
ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ ਹਾਂਜੀ।